ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਤੁਹਾਨੂੰ ਪਤਾ ਹੀ ਆ, ਅਮਰੀਕਾ ਨੇ ਕਿਹੜੇ ਵਾਪਸ ਭੇਜੇ ਆ ਸਾਡੇ ਇੱਧਰ ਦੇ ਪੰਜਾਬੀ ਮੁੰਡੇ, ਚਾਲੋ ਸਾਰੇ ਇੰਡੀਆ ਦੇ ਹੋਣ ਕਿੱਥੋਂ ਦੇ, ਬੜਾ ਦੁੱਖ ਹੋਇਆ ਉਹਨਾਂ ਦਾ ਸੁਣ ਕੇ। ਉਹਨਾਂ ਵੀਰਾਂ ਨੇ ਘੱਟੋ ਘੱਟ ਮੈਨੂੰ ਲੱਗਦਾ ਕਈਆਂ ਨੇ ਪੈਲੀ ਵੇਚੀ ਆ, ਦੋ ਦੋ ਕਿੱਲੇ ਪੈਲੀ ਵੇਚ ਕੇ ਉਹ ਬਾਹਰ ਅਮਰੀਕਾ ਗਏ। ਅਮਰੀਕਾ ਜਾਣ ਤੇ ਮੈਨੂੰ ਲੱਗਦਾ ਕਿ ਤਰ੍ਹਾਂ ਕੋਈ ਏਜੰਟ ਆ, ਏਜੰਟਾਂ ਨੇ ਭੇਜੇ। ਉਹਨਾਂ ਨੇ ਏਜੰਟਾਂ ਨੂੰ ਪਹਿਲੀ ਚਾਹੀਦਾ ਸੀ, ਉਹਨਾਂ ਨੂੰ ਦੋ ਨੰਬਰ 'ਚ ਨਹੀਂ ਭੇਜਣਾ ਚਾਹੀਦਾ। ਭੇਜਣਾ ਤੇ ਪੈਸੇ ਉਹਨਾਂ ਕੋਲ ਵੱਧ ਲੈ ਲੈਂਦੇ, ਉਹਨਾਂ ਨੂੰ ਸਹੀ ਭੇਜਦੇ। ਤੇ ਉਹ ਲਾਲਾ ਸਾਹਿਬ, ਉਹਨਾਂ ਨਾਲ ਬਹੁਤ ਵੱਡੀ ਠੱਗੀ ਹੋ ਗਈ ਆ। ਪੁੱਛਣਾ ਉਹਨਾਂ ਲੋਕਾਂ ਮਾਵਾਂ ਨੂੰ ਜਾ ਕੇ, ਘਰ ਵਾਲਿਆਂ ਨੂੰ ਪੁੱਛੋ ਕਿ ਇਹਨਾਂ ਨਾਲ ਕਿਸ ਤਰ੍ਹਾਂ ਮੈਂ ਪੰਜਾਹ ਪੰਜਾਹ ਲੱਖ ਰੁਪਈਆ ਲੱਗਾ ਉਹਨਾਂ ਦੇ ਏਜੰਟਾਂ ਨੇ ਲਿਆ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਤੇ ਇਹਨਾਂ ਏਜੰਟਾਂ ਤੇ ਕਾਰਵਾਈ ਕੀਤੀ ਜਾਵੇ ਕਿ ਇਹਨਾਂ ਨੇ ਦੋ ਨੰਬਰ 'ਤੇ ਅਮਰੀਕਾ 'ਚ ਮੁੰਡੇ ਭੇਜੇ ਆ ਸਾਡੇ ਪੰਜਾਬੀ, ਇਹਨਾਂ ਨੂੰ ਲਾਲਚ ਦੇ ਕੇ ਉੱਥੇ ਅਮਰੀਕਾ ਭੇਜ ਦਿੱਤਾ ਆ। ਤੇ ਅਮਰੀਕਾ ਦੇ ਵਿੱਚ ਕਿੰਨਾ ਚਿਰ ਉੱਥੇ ਆਪਣਾ ਵੀਜ਼ਾ ਨਹੀਂ ਮਿਲਦਾ, ਓਨਾ ਚਿਰ ਜ- ਠਹਿਰੇ ਨਹੀਂ ਜਾਂਦਾ ਬੰਦਾ ਉੱਥੇ, ਠੀਕ ਹੈ ਨਾ? ਆਪੋ ਆਪਣੇ ਸੂਬੇ ਦੇ, ਆਪੋ ਆਪਣੇ ਦੇਸ਼ ਦੇ ਰੂਲ ਹੁੰਦੇ ਆ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦਾ ਤੇ ਇਹਨਾਂ ਏਜੰਟਾਂ ਤੇ ਕਾਰਵਾਈ ਹੋਵੇ ਤੇ ਕਿਹੜੇ ਏਜੰਟਾਂ ਨੇ ਪੈਸੇ ਲਏ ਆ ਇਹਨਾਂ ਕੋਲੋਂ, ਬੱਚਿਆਂ ਕੋਲੋਂ, ਉਹ ਪੈਸੇ ਵਾਪਸ ਕਰਾਏ ਜਾਣ ਤੇ ਇਹਨਾਂ ਏਜੰਟਾਂ ਤੇ ਪਰਚਾ ਦੇਣਾ ਚਾਹੀਦਾ ਆ। ਤੇ ਕੱਲ੍ਹ ਨੂੰ ਇਹੋ ਜਿਹਾ ਠੱਗੀ ਕਿਸ ਤਰ੍ਹਾਂ ਕੋਈ ਠੱਗੀ ਏਜੰਟ ਨਾ ਮਾਰੇ ਗਏ ਬੱਚੇ ਨਾ ਕਿਹੜੇ ਬ- ਅਹ ਆਪਣੇ ਘੱਟੋ ਘੱਟ ਮੈਨੂੰ ਲੱਗਦਾ ਆ ਤੀਹ ਜ- ਤੀਹ ਮੁੰਡੇ ਵਾਪਸ ਆਏ ਸਾਡੇ ਪੰਜਾਬੀ ਆਏ, ਜ਼ਿਆਦੇ ਆ, ਬਾਕੀ ਸੂਬਿਆਂ ਦੇ ਬਹੁਤ ਆਏ ਆ। ਤੇ ਲਾਲਾ ਸਾਹਿਬ, ਉਹ ਬੱਚੇ ਕਿਹੜੇ ਆ, ਮੈਨੂੰ ਲੱਗਦਾ ਵਿਚਾਰੇ ਉਹ ਧੱਕੇ ਖਾਣਗੇ ਹੁਣ। ਤੋ ਉਹਨਾਂ ਤੋਂ ਕਰਜ਼ਾ ਹੀ ਨਹੀਂ ਸਾਰੀ ਉਮਰ ਲੱਥਣਾ, ਕਿੰਨਾ ਕਰਜ਼ਾ ਨਾ, ਕਰਜ਼ਾ ਹੀ ਨਹੀਂ ਲੱਥਣਾ। ਤੋ ਉਹਨਾਂ ਤੋਂ ਪਹਿਲੀ ਗੱਲ ਕਰਜ਼ਾ, ਪੈਲੀ ਕਿਹੜੀ ਆ ਗਹਿਣੇ ਪੈ ਗਈ ਆ, ਲੋਕਾਂ ਨੇ ਮੁੱਲ ਲੈ ਲਈ ਆ ਤੇ ਉਹ ਏਜੰਟਾਂ ਨੇ ਉਹਨਾਂ ਕੋਲ ਪੈਸੇ ਲੁੱਟ ਲਏ, ਠੀਕ ਹੈ ਨਾ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਇਹਨਾਂ ਏਜੰਟਾਂ ਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਜਿਹੜੇ ਪੈਸੇ ਆ, ਕਿਸ ਤਰ੍ਹਾਂ ਕਿਸੇ ਦਾ ਚਾਲੀ ਲੱਖ ਆ, ਕਿਸੇ ਦਾ ਪੰਜਾਹ ਲੱਖ, ਉਹ ਵਾਪਸ ਕਰਾਏ ਜਾਣ ਉਹਨਾਂ ਬੱਚਿਆਂ ਨੂੰ। ਤੇ ਉਹ ਬੱਚਿਆਂ ਦੀ ਕਿਹੜੀ ਜ਼ਿੰਦਗੀ ਆ, ਉਹ ਆਪਣੇ ਬੱਚੇ ਜ਼ਿੰਦਗੀ ਵਧੀਆ ਭੋਗਣ, ਸਾਡੇ ਪੰਜਾਬ ਦੇ ਵਿੱਚ ਵਧੀਆ ਕਾਰੋਬਾਰ ਕੰਮ ਕਰਨ। ਤੇ ਜ਼ਰੂਰ ਆ, ਬਹੁਤ ਧੱਕਾ ਆ, ਸੁਣ ਕੇ ਸਾਨੂੰ ਬੜਾ ਦੁੱਖ ਹੋਇਆ। ਬੱਚੇ ਗਏ ਸੀ ਆਪਣੀ ਮਿਹਨਤ ਕਰਨ ਤੇ ਅਮਰੀਕਾ 'ਚ, ਤੇ ਕਿਸ ਤਰ੍ਹਾਂ ਅਮਰੀਕਾ ਦੇ ਰਾਜੇ ਨੂੰ ਚਾਹੀਦਾ ਸੀ ਕਿਹੜੇ ਬੱਚੇ ਪਹੁੰਚ ਗਏ, ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਪਨਾਹ ਦੇ ਦੇਣੀ ਚਾਹੀਦੀ ਸੀ, ਉੱਥੇ ਰੁ- ਅਹ ਠਹਿਰ ਦੇਣਾ ਚਾਹੀਦਾ ਸੀ। ਬਹੁਤ ਮਾੜੀ ਹੋਈ ਆ ਪੁੱਛੋ। ਮੈਂ ਕਹਿੰਦਾ ਹੁਣ ਸਾਨੂੰ ਬੜਾ ਦੁੱਖ ਹੋਇਆ ਸੁਣ ਕੇ ਤੇ ਯਾਨੀ ਜ਼ਰੂਰ ਕਵਾਂਗੇ ਇਹਨਾਂ ਏਜੰਟਾਂ ਤੇ ਕਾਰਵਾਈ ਹੋਵੇ ਕਿਹੜੇ ਅਮਰੀਕਾ 'ਚੋਂ ਬ- ਬੱਚੇ ਵਾਪਸ ਆਏ ਆ, ਇਹਨਾਂ ਦਾ ਕਿੰਨਾ ਪੈਸਾ ਲੱਗਾ, ਖਰਚਾ ਲੱਗਾ ਆ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਏਜੰਟਾਂ ਕੋਲੋਂ ਵਾਪਸ ਕਰਾਵੇ, ਕਰਾ ਕੇ ਵਾਪਸ ਇਹਨਾਂ ਤੇ ਕਾਰਵਾਈ ਕਰੇ। ਕੱਲ੍ਹ ਨੂੰ ਕੋਈ ਬੰਦਾ ਦੋ ਨੰਬਰ 'ਚ ਕੋਈ ਬੰਦੇ ਦੀ ਹਿੰਮਤ ਨਾ ਪਵੇ ਮੈਂ ਭੇਜਣਾ ਤੇ ਇੱਕ ਨੰਬਰ 'ਚ ਹੀ ਭੇਜੇ, ਪੂਰੇ ਉਹਦੇ ਪੇਪਰ ਓਕੇ ਹੋਣ, ਉਹ ਬੰਦਾ ਜ਼ਰੂਰ ਬਾਹਰ ਜਾਵੇ। ਜਾਣ ਤੋਂ ਕੋਈ ਗੱਲ ਨਹੀਂ, ਜ਼ਰੂਰ ਤੁਸੀਂ America, ਯੂਕੇ, ਕੈਨੇਡਾ ਜ਼ਰੂਰ ਜਾਓ।
ਇਹੋ ਜੀ ਠੱਗੀ ਨਾ ਏਜੰਟਾਂ ਕੋਲ ਮਰਾਇਓ, ਕਿਹੜੀ ਆਪਣੇ ਨਾਲ ਠੱਗੀ ਹੋਈ ਆ। ਅਰੇ ਮੈਨੂੰ ਹੋਰ ਖਬਰ ਮਿਲੀ ਆ, ਪੰਜ ਹਜ਼ਾਰ ਬੰਦਾ ਇਹਨਾਂ ਨੇ ਹੋਰ ਸ਼ਿਫਟ ਕਰਨਾ, ਅਮਰੀਕਾ ਨੇ ਇੱਧਰ ਭੇਜਣਾ ਆ, ਠੀਕ ਆ ਨਾ? ਤੇ ਬਹੁਤ ਮਾੜੀ ਗੱਲ ਆ ਤੇ ਮੈਨੂੰ ਬਹੁਤ ਸੁਣ ਕੇ ਦੁੱਖ ਹੋਇਆ ਯਾਰ, ਬੱਚਿਆਂ ਨਾਲ ਬਹੁਤ ਧੱਕਾ ਹੋਇਆ। ਆਪਣੇ ਬੱਚੇ, ਕੋਈ ਬੱਚਾ ਪੜਨ ਗਿਆ ਸੀ, ਕੋਈ ਉਸ ਤਰ੍ਹਾਂ ਗਿਆ, ਉਹ ਚਾਰੇ ਚਾਰਾਂ ਬਹੁਤ ਵੱਡਾ ਧੋਖਾ ਆ ਭਾਜੀ। ਮੁੱਖ ਮੰਤਰੀ ਨੂੰ ਬੇਨਤੀ ਕਰਦਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਸੰਘਾ ਸਾਹਿਬ, ਜਿਹੜੇ ਹੁਣ ਬੱਚਿਆਂ ਨੇ ਦਿੱਤੇ ਹੋਏ ਆ ਪਾਸਪੋਰਟ ਏਜੰਟਾਂ ਨੂੰ, ਤੁਸੀਂ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਧੱਕਾ ਬਹੁਤ ਹੋਇਆ ਬੱਚਿਆਂ ਨੂੰ। ਦੇਖੋ, ਸਹੀ ਪੇਪਰ ਇਹਨਾਂ ਨੇ ਪਾਸਪੋਰਟ ਦੇ ਵੀਜ਼ੇ ਲੱਗਦੇ ਆ, ਉਹਨਾਂ ਬੰਦਿਆਂ ਨੂੰ ਜਾਣਾ ਚਾਹੀਦਾ ਆ। ਕਿਹੜੇ ਪਾ ਇਸ ਤਰ੍ਹਾਂ ਬ- ਬ- ਮੇਰੇ ਹਿਸਾਬ ਨਾਲ ਕਿਸ ਤਰ੍ਹਾਂ ਕੀ ਉਹਨੂੰ ਕਹਿੰਦੇ, ਆ ਕਿਹੜੇ ਅਸਲੀ ਜ- ਅਸਲੀ ਬੰਦੇ ਆ, ਉਹ ਅਸਲੀ ਤਰੀਕੇ ਨਾਲ ਬਾਹਰ ਜਾਣ, ਬਾਹਰ ਦੇ ਦੇਸ਼ਾਂ ਜਾਣ, ਇਸ ਤਰ੍ਹਾਂ ਨਾ ਜਾਣ ਤੇ ਕਿਹੜੇ ਦੋ ਨੰਬਰ ਦੇ ਭੇਜਦੇ ਉਹ ਨਹੀਂ ਜਾਣੇ ਚਾਹੀਦੇ।
ਤੁਸੀਂ ਕਹਿਣਾ ਚਾਹੁੰਦੇ ਆ ਲੀਗਲ ਜਿਹੜੇ ਜਾਂਦੇ ਆ? ਲੀਗਲ ਤਰੀਕੇ ਨਾਲ।
ਮੈਂ ਤੁਹਾਨੂੰ ਅਪੀਲ ਕਰਾਂਗਾ, ਪੰਜਾਬੀਓ ਵੀਰੋ, ਬਾਚ ਆਓ, ਆਪਣੀ ਮਿਹਨਤ ਕਰੋ, ਠੱਗੀਆਂ ਨਾ ਮਰਾਓ। ਬਹੁਤ ਵਾਰੀ ਠੱਗੀਆਂ, ਪੰਜਾਹ ਪੰਜਾਹ ਲੱਖ ਦੀਆਂ ਠੱਗੀਆਂ ਮਰਾ ਲੀਆਂ ਆ। ਆ ਪਤਾ ਉਹਨਾਂ ਨੂੰ ਆ ਕਿ ਉਹ ਤੋਂ ਸਾਰੀ ਉਮਰ ਤੁਹਾਡਾ ਕਰਜ਼ਾ ਨਹੀਂ ਲੱਥਣਾ। ਹੁਣ ਇੰਨਾ ਪੈਸਾ ਆਉਣਾ ਕਿੱਥੋਂ ਆ? ਤੇ ਪੈਲੀ ਖਤਮ ਹੋ ਗਈ ਆਪਣੀ, ਪੈਲੀ ਖਰੀਦ ਲਈ ਤੇ ਏਜੰਟਾਂ ਨੇ ਆਪਣੇ ਘਰ ਭਰ ਲਿਆ। ਤੇ ਇਹ ਤੋਂ ਬਚ ਕੇ ਰਹੋ। ਮੁੱਖ ਮੰਤਰੀ ਜ਼ਰੂਰ, ਮੈਨੂੰ ਲੱਗਦਾ ਪੰਜਾਬ ਦਾ ਮੁੱਖ ਮੰਤਰੀ ਬਹੁਤ ਵਧੀਆ ਆ ਤੇ ਮੁੱਖ ਮੰਤਰੀ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਬਾਹਰੋਂ ਆਏ ਆ ਅਮਰੀਕਾ ਚੋਂ, ਉਹਨਾਂ ਨੂੰ ਏਜੰਟਾਂ ਕੋਲ ਪੈਸੇ ਜ਼ਰੂਰ ਵਾਪਸ ਕਰਾਉਣਗੇ।
ਠੀਕ ਆ ਸੰਘਾ,
ਠੀਕ ਹੈ ਨਾ? ਵਧੀਆ ਬਣ ਗਈ ਨਾ?
ਬਹੁਤ ਵਧੀਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ।